ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਤੋਂ ਆਪਾਂ ਕਵਰ ਕਰ ਰਹੇ ਹਾਂ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂ, ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ, ਸਾਰੀ ਜਾਣਕਾਰੀ ਲਵਾਂਗੇ। ਪਹਿਲਾਂ ਫੁੱਲ ਤੁਸੀਂ ਤਸੱਲੀ ਕਰਿਆ ਕਰੋ, ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਚੰਗੇ ਰਿਕਾਰਡ ਵਾਲੀ ਝੋਟੀ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਹੀ ਆਪਣਾ ਪਚਾਸੀ ਪੰਜ ਅਠਾਸੀ ਛਿਆਨਵੇਂ ਨੌ ਪਝੱਤਰ।
ਹੂੰ ਪਿੰਡ ਆਪਣਾ ਜੀ?
ਪਿੰਡ ਆਪਣਾ ਗਹਿਲ ਆ, ਜ਼ਿਲ੍ਹਾ ਬਰਨਾਲਾ,
ਜ਼ਿਲ੍ਹਾ ਬਰਨਾਲਾ ਆ ਗਿਆ, ਤਹਿਸੀਲ ਤਾਂ ਆਪਾਂ ਨੇੜੇ ਆਪਾਂ ਨੂੰ
ਤਹਿਸੀਲ ਤਪਾ ਜੀ। ਨੇੜੇ ਜਿਵੇਂ ਇੱਧਰ ਆਪਣਾ ਡੱਲੇ ਵਾਲਾ ਠੂਰ, ਇਹ ਪਿੰਡ 'ਚ ਰਹਿੰਦੇ ਨੇ ਮਾਸੀ ਕੇ ਵਗੈਰਾ।
ਇਹ ਪਿੰਡ ਕੋਲੇ ਆ ਗਏ। ਓਕੇ ਜੀ। ਤੇ ਵਪਾਰ ਦਾ ਹੀ ਕੰਮ ਆ ਹਨਾ ਆਪਣਾ?
ਹਾਂ, ਵਪਾਰ ਦਾ ਭਲੇ ਹੁਣ ਇੱਕ ਅੱਧੀ ਮੱਝ ਚੰਗੀ ਹੁੰਦੀ ਹੈ ਕੋਈ ਵਧੀਆ।
ਹਾਂ, ਅੱਗੇ ਵੀ ਆਪਣੇ ਚੈਨਲ ਦੇ ਉੱਤੇ ਹੈਗੀਆਂ ਵੀਡੀਓ।
ਹਾਂ ਨਾ ਪਾਉਂਦੇ ਵਧੀਆ।
ਤੇ ਬਾਈ ਜੀ, ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ ਆ,
ਇਹ ਆਪਣੀ ਦੂਜਾ ਸੂਆ ਸੂਈ ਹੈ ਝੋਟੀ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਵੀ ਆ ਬਾਈ?
ਇਹਨੂੰ ਹੋ ਗਏ ਪੰਜ ਛੇ ਦਿਨ ਸੂਈ ਨੂੰ।
ਪੰਜ ਤੋਂ ਛੇ ਦਿਨ। ਹਟਾ ਦਿਓ ਬੱਚੇ ਨੂੰ, ਕੋਈ ਗੱਲ ਨਹੀਂ। ਪੰਜ ਤੋਂ ਛੇ ਦਿਨ ਸੂਈ ਨੂੰ ਹੋ ਗਏ।
ਹਾਂ,
ਤੇ ਕਿੰਨਾ ਕੁ ਬਾਈ ਹੁਣ ਇਹ ਥੱਲੇ ਫਿਰ ਰੈਡੀ ਦੁੱਧ?
ਹੁਣ ਹਜੇ ਤਾਂ ਮਤਲਬ ਤਾਜ਼ੀ ਸੂਈ ਹੈ, ਦੁੱਧ ਹਜੇ ਵੀ ਹੈਗਾ ਅੱਠ ਨੌ ਕਿਲੋ, ਤਾਂ ਨੌ ਕਿਲੋ ਤਿਆਰ ਹੋਈ ਥੱਲੇ ਹੁਣ।
ਅੱਠ ਤੋਂ ਨੌ ਕਿਲੋ। ਕਿੰਨਾ ਕੁ ਦੁੱਧ ਦੇ ਸਕਦੀ ਹੈ ਜੀ?
ਦੁੱਧ ਆਪਣੇ ਪਿੰਡੋਂ ਹੀ ਲਈ ਹੈ, ਤੇਰਾਂ ਚੌਦਾਂ ਕਿਲੋ, ਤੇਰਾਂ ਕਿਲੋ ਦੁੱਧ ਚੋਇਆ ਵਾਲਾ ਜਿੰਨਾ ਦੱਸਿਆ ਹੈਗਾ ਪਹਿਲੇ ਸੂਏ।
ਓਕੇ ਜੀ, ਤੇਰਾਂ ਤੋਂ ਚੌਦਾਂ ਕਿਲੋ ਦੁੱਧ ਚੋਇਆ ਵਾ।
ਹਾਂ, ਵੀ ਹੁਣ ਬਾਰਾਂ ਤੇਰਾਂ ਦੀ ਆਪਾਂ ਗਾਰੰਟੀ ਦੇ ਦਾਂਗੇ, ਇਹਨਾਂ ਦੁੱਧ ਦੇ ਦੂਗੀ ਇਹ।
ਹੂੰ ਤੇ ਖੋਲੋ ਜੀ, ਤੋਰਾ ਕਰਾਈ ਜੀ ਇੱਕ। ਮਗਰ ਆ ਗਿਆ ਕੱਟਾ ਹਨਾ ਵੀਰ?
ਹਾਂ, ਮਗਰ ਕੱਟਾ।
ਓਕੇ ਜੀ। ਥਣ ਭਾਂਡੇ ਦੀ ਬਹੁਤ ਸਾਫ ਸੁਥਰੀ ਆ ਹਨਾ।
ਇਹ ਤੇ ਪਿੰਡੋਂ ਹੀ ਲਈ ਆ ਆਪਣੇ ਬੰਦੇ ਜਾਣ ਪਛਾਣ ਵਾਲੇ ਤੇ।
ਸਵੇਰ ਕਿੰਨੇ ਕੁ ਵਜੇ ਚਵਾਈ ਹੋਈ ਵੀ ਆ?
ਸਵੇਰੇ ਬਸ ਸਾਢੇ ਪੰਜ ਛੇ ਵਜੇ ਦਾ ਉਹੀ ਟਾਈਮ ਆ, ਚਵਾਈ ਦਾ ਟਾਈਮ ਹੀ ਆ।
ਬਸ ਉਹੀ ਸੇਮ ਅੱਧਾ ਘੰਟਾ ਪਹਿਲਾਂ ਹੀ ਆ ਹਨਾ, ਸੇਮ ਟਾਈਮ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ।
ਹਾਂ ਹਾਂ, ਚੋਣ ਜਾਣ ਨੂੰ ਬਹੁਤ ਸੀਲ ਆ, ਜਿਹੜਾ ਮਰਜੀ ਚੋਈ ਚੱਲੇ। ਧਾਰ ਪੋਲੀ ਹੈਗੀ, ਧਾਰ ਬਹੁਤ ਪੋਲੀ ਹੈ, ਜਿਵੇਂ ਰੂਹ ਵਰਗੀ ਧਾਰ ਹੈਗੀ।
ਓਕੇ ਆ ਜਮਾ ਹੈ, ਧਾਰਾ ਮਾਰ ਕੇ ਦਿਖਾ ਦਿਆਂਗੇ। ਰੇਟ ਡਿਟੇਲ ਸਭ ਕੋ ਵੀਡੀਓ ਦੇ ਵਿੱਚ ਹੀ ਹੋਊਗਾ। ਚੰਗੀ ਝੋਟੀ ਆ ਗਈ ਜੀ, ਸੂਆ ਰਿਜ ਨਾਲ ਦੂਜਾ।
ਦੂਜਾ ਸੂਆ।
ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਵਾਂਗੇ। ਥਣ ਲੇਵਾ ਨੇੜ ਤੋਂ ਕਰੋ ਚੈੱਕ ਆ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਹੈ ਜੀ। ਬੱਚਾ ਲਾਓ ਵੀਰ ਫਿਰ। ਆਹ ਦੇਖੋ ਵੀਰੋ, ਬੱਚਾ ਆਉਂਦਾ ਤੁਸੀਂ ਦੇਖ ਸਕਦੇ ਹੋ।
ਉਹ ਮਾਰਦੀ ਧਾਰ।
ਬਾਕੀ ਤਾਂ ਯਾਰ ਕੁਆਲਿਟੀ ਵਾਲੀ ਝੋਟੀ ਆ ਨਾ, ਉਵੇਂ ਨਹੀਂ ਵਾਧੂ ਫੈਟ ਨਹੀਂ ਕੋਈ ਕੋਈ ਕੁਛ ਨਹੀਂ, ਚੰਗੀ ਬਰੀਕਾਂ ਦੀ ਝੋਟੀ ਆ ਗਈ ਜੀ।
ਆਹ ਲੈ ਲਾ ਬਾਲਟੀ ਜੀ, ਆਹ ਲੈ ਲਾ ਬਾਲਟੀ।
ਆਹ ਦੇਖੋ ਵੀਰੋ, ਬੱਚਾ ਜਾਉਂਦਾ। ਤੇ ਬਾਕੀ ਦੀ ਗੱਲ ਯਾਰ ਪਸਮਾ ਪਸਮੂ ਦੀ ਇੱਕ ਨੰਬਰ ਆ। ਥਣ ਧੋ ਲਓ ਬਹਿ ਕੇ ਥੱਲੇ, ਤਸੱਲੀ ਵਾਲੀ ਹੈ ਜੀ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਚਵਾਈ ਚੂਈ ਬਾਈਆਂ ਦਾ ਕਹਿਣਾ ਇੱਕ ਨੰਬਰ ਆ ਗਈ, ਕੋਈ ਚੱਕਰ ਹੀ ਨਹੀਂ।
ਚਵਾਈ ਤਾਂ ਗਾਈਆਂ ਵਾਲਾ ਚੋਣ ਲੱਗਾ, ਮੋਟਾ ਮੋਟਾ ਪੋਲਾ ਚੋਣਾ ਪੂਰਾ।
ਓਕੇ ਜੀ, ਓਕੇ ਓਕੇ।
ਉਸਮਾ ਬਹੁਤ ਵਧੀਆ ਚਾਰੇ ਥਣਾਂ ਦਾ।
ਮਾਰੋ ਜੀ ਧਾਰਾਂ। ਚਾਰੇ ਥਣ ਨਿਕੜਵੇਂ ਪੂਰੇ ਗੈਪ ਦੇ ਉੱਤੇ। ਮੂਹਰਲੇ ਥਣਾਂ ਦੀਆਂ ਧਾਰਾਂ ਦੇਖੋ ਜੀ, ਜਮਾ ਓਕੇ ਆ ਹਨਾ। ਮਗਰਲਿਆਂ ਚੋਂ ਵੀ ਮਾਰੋ ਜੀ।
ਝੋਣੀਆਂ ਚੋਦ ਨੇ ਸਾਰੀ ਬਾਲਟੀ ਭਰ ਦਿੰਦੀ ਆ ਦੁੱਧ ਅੱਠ ਕੇ ਆਪਾਂ ਨੌ ਤੋਂ ਉੱਪਰ ਹੀ ਹੋ ਦੁੱਧ ਹੁਣ ਵੀ।
ਓਕੇ ਜੀ, ਬਸ ਤਸੱਲੀ ਵਾਲਾ ਕੰਮ ਆ ਨਾ।
ਹਾਂ ਹਾਂ, ਦੁੱਧ ਬਾਰਾਂ ਤੇਰਾਂ ਮੰਨ ਕੇ ਲੈ ਜਾਉਂਦਾ, ਪੱਕਾ ਤਸੱਲੀ ਹੋਊ ਆਪਣੀ ਪੂਰੀ।
ਓਕੇ ਜੀ, ਓਕੇ ਓਕੇ। ਜਵਾਈ ਜਬੂਈ ਤਾਂ ਫਿਰ ਬਾਹਲੀ ਵਧੀਆ ਹਨਾ।
ਪੂਰੀ ਵਧੀਆ ਇੱਕ ਨੰਬਰ ਚਵਾਈ ਆ,
ਹੂੰ ਆਜੋ ਵੀਰੇ, ਰੇਟ ਕੀ ਆ ਗਿਆ ਇਹਦਾ?
ਹਰੇਕ ਪਸ਼ੂ ਚਵਾਈ ਦਿੰਦੀ ਹੈ ਜੀ। ਇਹਦਾ ਰੇਟ ਬਸ ਆਪਾਂ ਜਾਇਜ਼ ਹੀ ਕਰਨਾ, ਇੱਕ ਬੰਦਾ ਦੀ ਦੇਣੀ ਨਹੀਂ ਆ, ਮਾੜਾ ਕਰ ਦਾਂਗੇ ਮਾਤਰਾ ਆਇਆ ਤਾਂ।
ਮਾਨਦਾਨ ਹੋ ਜੂ ਥੋੜਾ ਬਹੁਤ। ਬਾਕੀ ਦੀ ਯਾਰ ਸ਼ਕੀਨੀ ਚ ਵੀ ਆ, ਦੁੱਧ ਹੋਰ ਵੀ ਵਾਜੂ ਬਾਈ ਕੋਲ।
ਦੁੱਧ ਬਾਰਾਂ ਤੇਰਾਂ ਦੀ ਗਾਰੰਟੀ ਦੇਵਾਂਗੇ ਬੰਦੇ ਨੂੰ, ਤੇਰਾਂ ਕਿਲੋ ਦੁੱਧ।
ਹੁਣ ਕਿੰਨਾ ਹੁਣ ਕਿੰਨਾ ਦੇਵੋਗੇ?
ਹੁਣ ਤਾਂ ਮੱਲਾ ਹੋਊਗਾ ਨੌ ਕਿਲੋ ਤਾਂ ਹੋਊਗਾ ਹੋਊਗਾ।
ਆਰਾਮ ਨਹੀਂ ਹੋਣਾ। ਓਕੇ ਜੀ,
ਤਾਜ਼ੀ ਸੂਈ ਹੈ, ਚੌਥਾ ਪੰਜਵਾਂ ਦਿਨ ਸੂਈ ਨੂੰ।
ਇੱਕ ਲੱਖ ਪੰਦਰਾਂ ਹਜ਼ਾਰ ਚ ਮਾਨਦਾਨ ਹੋ ਜੂ।
ਹਾਂ ਹਾਂ, ਚਵਾਈ ਦੇ ਮਾੜੇ ਨੇੜੇ ਕਰਕੇ ਦੇਖ ਕੈਮਰਾ, ਡਰ ਜ਼ਰੂਰਤ ਨਹੀਂ ਹੈਗੀ ਇਹ।
ਆ ਦੇਖੋ ਜੀ ਚਵਾਈ ਚਬੂਈ ਦੇਖੋ, ਦੇਖੋ ਜੀ ਬਾਲਟੀ ਹਨਾ ਕਿੱਥੋਂ ਤੱਕ ਕਰਤੀ ਦੋ ਮਿੰਟਾਂ ਦੇ ਵਿੱਚ ਵਿੱਚ, ਦੋ ਮਿੰਟ ਵੀ ਨਹੀਂ ਹੋਇਆ, ਸਕਿੰਟ ਹੀ ਹੋਇਆ।
ਮਿੰਟ ਇੱਕ ਹੋ ਗਿਆ, ਹੁਣ ਭਰ ਦੇਣੀ ਹੈ। ਚੋਣ ਮੋਟਾ ਮੋਟਾ ਚੋਣਾ, ਪੋਲਾ ਬਹੁਤ ਹੈਗਾ,
ਮੂਹਰਲਿਆਂ ਚ ਹੋਰ ਚੋਦੋ ਜੀ ਥੋੜਾ ਜਿਹਾ।
ਮੂਹਰੇ ਮਾਰਦਾ।
ਓਕੇ,
ਖਾਣ ਪੀਣ ਨੂੰ ਖੁੱਲੀ ਜਿਹੜਾ ਮਰਜ਼ੀ ਪਾਈ ਚੱਲ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਚੋਂ ਮਾਨਤਾਨ ਤੁਹਾਡਾ ਜ਼ਰੂਰ ਹੋਣਾ।
ਹਾਂ,
ਬਾਕੀ ਨੰਬਰ ਫੇਰ ਬੋਲੀ ਬਾਈ।
ਨੰਬਰ ਆਪਣਾ ਪਚਾਸੀ ਪੰਜ ਅਠਾਸੀ ਛਿਆਨਵੇਂ ਨੌ ਪਝੱਤਰ, ਪਿੰਡ ਗਹਿਲ ਹੈ ਜੀ,
ਹੂੰ ਪਿੰਡ ਜ਼ਿਲ੍ਹਾ ਆਪਾਂ ਨੂੰ ਹੈਗਾ ਬਰਨਾਲਾ, ਤਹਿਸੀਲ ਹੈਗਾ ਤਪਾ।
ਜ਼ਿਲ੍ਹਾ ਬਰਨਾਲਾ। ਠੀਕ ਹੈ।
ਧੰਨਵਾਦ ਜੀ।